ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਭਾਈ ਹੋਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਤੇ ਦੋ ਤੁਹਾਨੂੰ ਗਾਵਾਂ ਦਿਖਾਵਾਂਗੇ। ਇੱਕ ਤੋਕੜ ਗੱਭਣ ਮੱਝ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ ਤੇ ਗਾਵਾਂ 'ਚੋਂ ਵੀ ਇੱਕ ਗੱਭਣ ਗਾਂ ਤੇ ਇੱਕ ਸੂਈ ਗਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ, ਕਿਰਪਾ ਤੁਹਾਡੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਗੁਰਪ੍ਰੀਤ ਸਿੰਘ ਨੀਟਾ।
ਹਾਂਜੀ।
ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
99144 60561।
ਠੀਕ ਹੈ।
ਹਾਂਜੀ।
ਤੇ ਅੱਜ ਫਿਰ ਚਾਰ ਹੀ ਰਹਿ ਗਈਆਂ ਹੁਣ?
ਮਾਲ ਤੁਹਾਨੂੰ ਦੱਸਣਾ ਵੀ ਛੇ ਹੀ ਡੰਗਰ।
ਠੀਕ ਹੈ।
ਇੱਕ ਸਵੇਰੇ ਸਵਖਤੇ ਵੈੜ ਲੈ ਕੇ ਬੰਦੇ ਆ ਲਾਗੋਂ ਪਿੰਡ, ਜਿਹੜਾ ਤੁਸੀਂ ਲੰਘ ਕੇ ਆਏ ਜੇ ਪੈੜੇਵਾਲ ਦੇ।
ਠੀਕ ਹੈ।
ਰਾਤ ਹੀ ਸੂਈ ਸੀ ਵੈੜ।
ਠੀਕ ਹੈ।
ਉਹ ਮੱਝ ਅੰਦਰ ਜਿਹੜੀ ਉਹ ਡੇਅਰੀ ਵਾਲਿਆਂ ਲੈ ਲਈ ਜੇ, ਉਹ ਆਉਣ ਲੱਗੇ ਲੈਣ।
ਅੱਛਾ।
ਹਾਂਜੀ।
ਤੇ ਹੁਣ ਵਿਕਣ ਵਾਲੀਆਂ ਚਾਰ ਹੀ ਆ ਕੋਲ?
ਚਾਰ ਹੀ ਆ, ਹਾਂਜੀ।
ਚਲੋ ਫਿਰ ਸ਼ੁਰੂਆਤ ਆ ਗੱਭਣ ਮੱਝ ਤੋਂ ਹੀ ਕਰਨੀ ਆ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਵੀਰ ਜੀ, ਕੋਈ ਤੀਜਾ ਲਾ ਲੇ, ਚੌਥਾ ਲਾ ਲੇ, ਬਾਕੀ ਮੈਂਹ ਬੜੇ ਦੁੱਧ ਵਾਲੀ ਆ।
ਠੀਕ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ 14 ਕਿਲੋ ਦੀ ਮਤਲਬ ਗਰੰਟੀ ਆ ਮੈਂਹ ਦੀ।
ਅੱਛਾ।
ਹਾਂਜੀ, ਬੜੇ ਆਰਾਮ ਨਾਲ, ਹਲੇ ਇਹਦਾ ਹਫਤਾ ਪਿਆ ਸੂਣ ਚ।
ਤੇ ਚੰਗੀ ਤਿਆਰ ਹੋ ਗਈ ਹੈ ਨਾ ਜੀ?
ਤਿਆਰ ਹੋ ਗਈ।
ਤੇ ਉਸ ਤਰ੍ਹਾਂ ਢਾਂਚਾ ਵੀ ਚੰਗਾ ਵਾ।
ਵੱਡੀ ਹੈ ਮੈਂਹ।
ਵੱਡੇ ਸਟਰਕਚਰ ਦੀ ਆ।
ਬਾਕੀ ਦੰਦ ਦੁੰਦ ਕੋ ਵਿਖਾ ਦੇਣਾ, ਕੁਹਾੜਿਆਂ ਵਰਗੇ ਦੰਦ ਹੁੰਦਾ।
ਦਿਖਾ ਦੇ ਹਾਂ ਇੱਕ ਵਾਰੀ ਫਿਰ।
ਨਹੀਂ, ਉਧਰ ਫੜ ਜਨਾ। ਇਹ ਬੰਨੇ ਆ ਜਾਓ। ਦਿਖਾ ਦਿੰਦੇ। ਇਹ ਨਾ ਕੋਈ ਆਖੇ ਕਿ ਨਹੀਂ।
ਠੀਕ ਹੈ।
ਹਾਂਜੀ, ਦੇਖ ਪਏ ਕਿ ਨਹੀਂ?
ਠੀਕ ਆ। ਇੱਕ ਵਾਰੀ ਫੇਰ ਨਾ ਦਿਖਾ ਦਈਏ ਚੰਗੀ ਤਰ੍ਹਾਂ।
ਕਹਿੰਦੇ ਫੜ ਫਿਰ ਚੰਗੀ ਤਰ੍ਹਾਂ, ਕੋਈ ਕਵੇ ਨਾ ਵੀ।
ਇੱਕ ਵਾਰੀ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਆ।
ਖਲੋ ਜਾ। ਪਰ ਆ ਛੱਡਣਾ ਇਥੋਂ।
ਆਹ ਦੇਖ ਸਕਦੇ ਜੀ,
ਸਾਰੇ ਗਿਣਾ ਦਿਓ, ਅੱਠ ਦੇ ਅੱਠ ਹੀ।
ਠੀਕ ਹੈ ਜੀ, ਠੀਕ ਹੈ। ਚਲੋ ਖੋਲੋ ਹਾਂ, ਫਿਰ ਤੋਰ ਦਈਏ ਇੱਕ ਵਾਰੀ। ਉਸ ਤਰ੍ਹਾਂ ਜਿਹੜਾ ਕੱਦ ਵਜਨ ਜਿਹੜਾ ਠੀਕ ਹੈ, ਬਾਕੀ ਸੂਆ ਕੋਈ ਆਪਣੀ ਸਮਝ ਨਾਲ ਵੇਖ ਲੇ। ਵੇਖਣ ਵਾਲੇ ਵੀਰ ਜਿਹੜੇ ਜ਼ਿਆਦਾ ਸੂਝਵਾਨ ਆ ਸਾਡੇ ਤੋਂ। ਆਜੋ ਲੈ ਆ ਵੀਰ ਜੀ। ਬਾਕੀ ਚੰਗੀ ਤਿਆਰ ਹੋਣੀ ਹੈ ਸੂਣ ਤੱਕ।
ਇਹਦੀ ਲੈ। ਗਰੰਟੀ ਹੈ, ਪਿੰਡੋਂ ਲਈ ਮੈਂਹ, ਲਾਂਭੇ ਨਹੀਂ ਆਂਦੀ।
ਠੀਕ ਹੈ ਜੀ।
ਹਾਂਜੀ, ਇੱਥੋਂ ਲਈ ਹੈ।
ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਜਿੰਨਾ ਤੁਸੀਂ ਕਹਿੰਦੇ ਓਨਾ ਕਰ ਦਿੰਦੇ ਹਾਂ।
ਜਾਇਜ਼ ਜਿਹਾ ਕਰ ਦਈਏ ਫਿਰ।
80 ਕਰ ਦਈਏ?
ਨਹੀਂ, 80 ਦੀ ਨਹੀਂ ਜਾਣੀ ਇਹ।
ਕਿੰਨੇ ਕਰੀਏ?
ਜਾਇਜ਼ ਜਿਹਾ ਕਰੀਏ ਫਿਰ।
70 ਕਰ ਦਈਏ ਫਿਰ।
ਵਿੱਚੋਂ ਛੱਡ ਦਈਏ ਦੋ ਹੋਰ?
ਛੱਡ ਦੋ।
68,000 ਦੀ।
ਦੀ ਦੇ ਦਾਂਗੇ ਵੀਰ ਜੀ ਮੈਂਹ।
ਠੀਕ ਆ।
ਹਾਂਜੀ, ਪਰ ਮੈਂਹ ਵੇਖੋ ਕਿੱਡੀ ਵੱਡੀ ਮੈਂਹ, ਚੰਗੀ।
ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ ਹੋਰ।
ਹਾਂਜੀ, ਹਾਂਜੀ, ਕਰ ਦਾਂਗੇ ਕੋਈ।
ਠੀਕ ਹੈ ਜੀ। ਤੇ ਇੱਕ ਵਾਰੀ ਆ ਹਵਾਨਾ ਇਹਦਾ ਫੇਰ ਤੋਂ ਦੇਖ ਸਕਦੇ ਜੀ।
ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ, ਕਿਸੇ ਗੱਲ ਦੀ ਕੋਈ ਕਮੀ ਨਹੀਂ।
ਆ ਤੋਕੜ ਗੱਭਣ ਜੇ?
ਹਾਂਜੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਵੀਰ ਜੀ ਹੁਣ 24 ਤਰੀਕ ਨੂੰ 5 ਮਹੀਨੇ ਹੋ ਜਾਣੇ ਆ।
ਅੱਛਾ।
ਆਹ ਜਿਹੜੀ 24 ਆ।
ਠੀਕ ਆ।
ਹਾਂਜੀ।
24 ਨੂੰ 5 ਮਹੀਨੇ ਹੋ ਜਾਣੇ ਆ।
ਹਾਂਜੀ, ਤੇ ਦੁੱਧ ਹੁਣ ਇਸ ਲਈ 6 ਕਿਲੋ ਜੇ।
6 ਕਿਲੋ ਦੁੱਧ ਆ।
ਦੋਵੇਂ ਟਾਈਮ ਪਹਾੜੇ ਤੇ ਮਿਲਦੀ ਜੇ।
ਠੀਕ ਆ।
ਹਾਂਜੀ।
ਤੋਰ ਦਈਏ ਫਿਰ ਇਹਨੂੰ ਵੀ ਆਪਾਂ। ਥਣ ਦੇਖ ਸਕਦੇ ਤੇ ਵੀ ਲਾਗੇ ਤੋਂ। ਦੋਵੇਂ ਟਾਈਮ ਪਹਾੜੇ ਤੇ ਮਿਲਦੀ, ਦੁੱਧ 6 ਕਿਲੋ ਦੱਸਦੇ ਆ।
ਸਿੱਧੀ ਗੱਲ।
ਬਾਕੀ ਵੀਰ ਜੀ ਇੱਧਰ ਇੱਕ ਸਾਈਡ ਤੇ ਛਾਂਗ ਜੀ ਲੱਗੀ ਆ।
ਮੈਂ ਤੁਹਾਨੂੰ ਵਿਖਾ ਦਿੰਦਾ, ਕਿਤੇ ਨਾ ਨਾ ਵਗੈਰਾ ਚੱਲਣ ਦਾ।
ਠੀਕ ਆ।
ਹਾਂਜੀ, ਮਾਸਾ ਨਹੀਂ ਚੱਲਦੀ।
ਬੰਦ ਆ ਵੀਰ ਜੀ ਨੂੰ।
ਉਹ ਕਹੋ ਤਾਂ ਧਾਰਾਂ ਮਾਰ ਕੇ ਵਿਖਾ ਦਿੰਦੇ ਕੋਈ ਮਾਸਾ ਨਹੀਂ, ਛਾਂਗ ਛੂੰਗ ਕੋਈ ਨਹੀਂ ਚੱਲਦੀ।
ਚਲੋ ਕੋਈ ਨਹੀਂ, ਇਸ ਤਰ੍ਹਾਂ ਹੀ ਦਿਖਾ ਦਿੰਦੇ ਆਪਾਂ। ਆਹ ਦੇਖ ਸਕਦੇ ਜੀ। ਤੇ ਇਹਦਾ ਮੁੱਲ?
ਇਹਦਾ ਵੀਰ ਜੀ ਮੁੱਲ 60 ਜੇ।
ਅੱਛਾ, ਕਿੰਨੇ ਦੀ ਦੇਣੀ ਹੈ?
ਹਾਂਜੀ। ਤਿੰਨ ਛੱਡ ਦਈਏ।
ਦੋ ਹੋਰ ਛੱਡ ਦਈਏ।
ਛੱਡ ਦੋ 55,000 ਦੀ, ਉਹ ਚੋਂ ਛੋੜ ਕਰ ਦਾਂਗੇ ਵੀਰ ਜੀ।
ਪੂਰੇ 55 ਦੀ ਕਰ ਦਈਏ ਫਿਰ। ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆ ਸੂਈ ਸਵਾਈ ਇੱਕ ਜਰਸੀ ਤੁਹਾਨੂੰ ਦਿਖਾਉਣੀ ਹੈ।
ਬੂਥੀ ਵੇਖੋ ਵੀਰ ਜੀ ਵੱਛੀ ਦੀ।
ਆ ਜੇ ਬੱਚਾ ਇਹਦਾ ਮਗਰ ਵੱਛੀ ਤਾਜੀ ਸੂਈ ਹੈ ਜੀ।
ਆ ਬੱਚੀ ਵੇਖੋ, ਨਾੜੂ ਗਿੱਲਾ, ਇਹਦਾ ਪੰਜਵਾਂ ਦਿਨ ਆ ਸੂਈ ਨੂੰ।
ਆਹ ਦੇਖ ਸਕਦੇ ਜੀ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਤੇ ਹੁਣ ਮੰਨ ਲਓ ਬੋਲਾ ਗਿਣ ਲੇ, ਕੋਈ ਦੁੱਧ ਗਿਣ ਲੇ, 12 ਕਿਲੋ ਜਿਹੜਾ ਇੱਥੇ ਲੀਟਰ ਮਾਰ ਲੇ, ਕੋਈ ਤਸੱਲੀ ਕਰ ਲੇ ਜਿੱਦਾਂ ਮਰਜ਼ੀ।
ਠੀਕ ਆ। ਠੀਕ ਆ।
ਹਾਂਜੀ।
12 ਲੀਟਰ ਜਿਹੜਾ ਪੱਕਾ ਦੁੱਧ ਹੈਗਾ ਵਾ, ਕੋਈ ਦੋ ਟਾਈਮ ਚੋਲੇ ਤਿੰਨ ਟਾਈਮ ਚ।
ਹਾਂ ਹਾਂਜੀ, ਬਾਕੀ ਬੂਥੀ ਬਾਥੀ ਵੇਖੋ ਕਿੱਡੀ ਚੰਗੀ ਵੱਛੀ ਦੀ।
ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 15 ਆਰਾਮ ਨਾਲ ਦੇ ਦੇਣਾ ਵੈੜ ਨੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ। ਬੂਥੀ ਬਾਥੀ ਵਿਖਾ ਦਿਓ ਚੰਗੀ ਤਰ੍ਹਾਂ।
ਬਾਕੀ ਮਗਰ ਵੱਛੀ ਵੀ ਸੋਹਣੀ ਆ ਇਹਦੇ।
ਇਹਦੇ ਵੀਰ ਜੀ ਜੇ ਤੁਸੀਂ ਕਹੋ ਤਾਂ ਮਾੜੀ ਜਿਹੀ ਧਾਰਾਂ ਮਾਰ ਕੇ ਵਿਖਾ ਦਈਏ ਬੱਚਾ।
ਦਿਖਾ ਦਿਓ ਫਿਰ ਇੱਕ ਵਾਰੀ। ਇਹਦਾ ਕਹਿੰਦਾ ਕਿ ਚਵਾ ਇੱਕ ਵਾਰੀ ਦਿਖਾ ਦਈਏ ਤੁਹਾਨੂੰ ਬੱਚਾ ਲਾ ਕੇ। ਮਗਰ ਵੱਛੀ ਬੜੀ ਖੂਬਸੂਰਤ ਆ ਜਿਹੜੀ,
ਕੋਈ ਵੰਗਾ ਰੱਸੀ ਕੁਛ ਨਹੀਂ ਪਾਉਣੀ।
ਵੇਖਣ ਨੂੰ ਕਿਸੇ ਚੰਗੇ ਟੀਕੇ ਦੀ ਜਾਪਦੀ ਆ।
ਬਹੁਤ ਹੀ ਜ਼ਿਆਦਾ ਚੋਣ ਲੱਗੀ ਏ।
ਆਹ ਦੇਖ ਸਕਦੇ ਜੀ, ਅਗਲੇ ਥਣਾਂ ਦਾ ਚਵਾ ਜਿਹੜਾ ਦੇਖ ਸਕਦੇ ਜੀ, ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ।
ਭਾਵੇਂ ਆਉਂਦੀ ਵੀ ਬੱਚੇ ਥੱਲੇ ਭਾਲ ਦੋ, ਇੰਨੀ ਵੱਛੀ ਠੰਡੀ ਨਿਕਲੀ ਪਹਿਲਾ ਸੂਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਥਣ ਇਹਦੇ ਕਰੀਏ ਇਸ ਤਰ੍ਹਾਂ ਦਿਖਾ ਦਈਏ ਫਿਰ।
ਥਣ ਬੜਾ ਚੰਗਾ।
ਇੱਕ ਮਿੰਟ ਰੁਕਿਓ ਵੀਰ ਜੀ। ਆਹ ਦੇਖ ਸਕਦੇ ਥਣ ਇਹਦੇ। ਠੀਕ ਹੈ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਇਹਦਾ ਵੀਰ ਜੀ 45,000।
ਅੱਛਾ, ਚਲੋ ਬੰਨ੍ਹ ਲਓ ਬੱਚਾ, ਫਿਰ ਦੱਸਦੇ ਹਾਂ।
ਹਾਂਜੀ। ਗੱਲ ਕਰ ਲਈਏ ਨਾ।
ਕਰ ਦਈਏ ਵਿੱਚ ਮਾਣ ਤਾਣ।
ਕਿੰਨਾ ਕਰ ਦਈਏ ਦੱਸੋ? 40 ਪੂਰੇ ਦੀ ਦੇ ਦਈਏ।
ਠੀਕ ਹੈ।
ਹਾਂਜੀ।
ਵਿੱਚ ਹੈਗੀ ਕੋਈ ਕਸਰ?
ਦੱਸੋ ਦੱਸੋ, ਹੋਰ ਕਰ ਦਿੰਦੇ।
ਕਰ ਦਈਏ ਛੋਟ, 1000 ਛੱਡ ਦਈਏ ਫਿਰ।
ਕਰ ਦਿੰਦੇ, ਦੋ ਹੀ ਛੱਡ ਦਈਏ।
ਅੱਛਾ, 38,000 ਦੀ ਦੇ ਦੇ।
38 ਦੀ ਦੇ ਦਈਏ। ਬਾਕੀ ਵੱਛੀ ਵੇਖ ਲਓ ਕਿੱਦਾਂ ਦੀ, ਭਾਵੇਂ ਬੱਚੇ ਥੱਲੇ ਭਾਲ ਛੱਡੋ, ਨਿੱਕੇ ਨਿੱਕੇ, ਹਿੱਲੂ ਨਾ। ਆਹ ਵੇਖ ਲਓ।
ਠੀਕ ਹੈ ਜੀ। ਤੇ ਦੁੱਧ 12 ਲੀਟਰ ਮੌਕੇ ਤੇ ਚਵਾ ਕੇ ਦੋ।
ਦੁੱਧ 12 ਕਿਲੋ, ਸਾਡੇ ਘਰ ਕੋਈ ਲੀਟਰ ਮਾਰ ਲਿਆ ਹਲੇ, ਵੇਖ ਲਓ ਤੁਹਾਡੇ ਸਾਹਮਣੇ ਗਿੱਲਾ ਨਾੜੂ ਆ।
ਬਿਲਕੁਲ ਤਾਜ਼ਾ ਨਾੜੂ ਆ ਜਿਹੜਾ ਨਾਲ।
ਹਾਂਜੀ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਇੱਕ ਗੱਬਣ।
ਹਾਂਜੀ।
ਇਹਦਾ ਸੂਆ ਪਹਿਲਾਂ ਹੀ ਜੇ?
ਪਹਿਲਾ ਵੀਰ ਜੀ ਦੋਂਦੀ ਆ।
ਅੱਛਾ, ਮੂੰਹ ਦੋ ਦੰਦ ਆ।
ਹਾਂਜੀ।
ਲਿਆ ਤੋਰੋ ਇੱਕ ਵਾਰੀ ਨੂੰ, ਨਾਲੇ ਇਹਦੇ ਦੰਦ ਵੀ ਦਿਖਾ ਦਈਏ ਆਪਾਂ।
ਦੰਦ ਦਿਖਾ ਦਿੰਦੇ ਆ। ਪਹਿਲਾਂ ਦੰਦ ਹੀ ਦਿਖਾ ਦਈਏ।
ਚਲੋ ਆਜੋ ਦਿਖਾ ਦਈਏ।
ਲਿਆਓ।
ਹਾਂ, ਦੇਖ ਸਕਦੇ ਜੇ ਪਿਓਰ ਦੋ ਦੰਦ ਆ ਜੇ, ਹੋਣ ਹੀ ਦਈ ਆ। ਸਾਈਡ ਵਾਲੇ ਦੰਦ ਸਾਰੇ ਉਤਰਾ ਹੀ ਆ। ਤੋਰ ਦੋ ਜੀ। ਬਾਕੀ ਗੁੰਦਵਾ ਜਿਹਾ ਸਰੀਰ ਹੈ ਇਹਦਾ ਤੇ ਹੈਗੀ ਵੀ ਜਰਸੀ ਸਾਹੀਵਾਲ ਕ੍ਰੋਸ ਚ ਆ। ਥਣ ਇਹਦੇ ਹੁਣ ਤੋਂ ਹੀ ਹੱਥ ਚ ਆਉਂਦੇ ਆ। ਲੈ ਜਾਓ ਵੀਰ ਜੀ। ਤੇ ਇਹ ਕਿੰਨਾ ਕੁ ਲੈ ਜੂ ਟਾਈਮ ਵੀਰ ਜੀ ਅਜੇ?
ਇਹ ਵੀਰ ਜੀ ਨੇ ਲੈ ਹੀ ਜਾਣੇ 15 ਕੁ ਦਿਨ ਨੇ। ਆਹ ਢੁੱਕਦੀ ਆਉਣ ਡਈ ਆ।
ਅੱਛਾ, ਠੀਕ ਆ, ਤਿਆਰ ਹੋਣੀ ਸ਼ੁਰੂ ਹੋ ਗਈ ਆ ਉਤਰਾ ਹਨਾ।
ਹਾਂ। ਹਾਂਜੀ ਹਾਂ।
ਤੇ ਮੁੱਲ ਇਹਦਾ?
ਮੁੱਲ ਵੀਰ ਜੀ 30 ਕਰ ਲਈਏ।
ਕਰ ਦਈਏ ਵਿੱਚੋਂ ਜਾਇਜ਼ ਜਿਹਾ।
ਦੱਸੋ।
ਕਿੰਨਾ ਕਰ ਦਈਏ?
ਜਿੰਨਾ ਤੁਸੀਂ ਆਂਦੇ ਓਨਾ ਕਰ ਦਿੰਦੇ।
ਖੁੱਲਾ ਹੀ ਕਰ ਦਈਏ ਮਾਨ ਇਹਦਾ ਵੀ।
ਖੁੱਲਾ ਕਰਾ ਲਓ।
ਕਰ ਦਈਏ 5000 ਹੀ।
ਪੰਜ ਹੀ ਕਰ ਦਿਓ।
25,000 ਦੀ ਦੇ ਦਈਏ।
ਠੀਕ ਹੈ ਵੀਰ ਜੀ, ਉਹ ਚੋਂ ਛੋਟ ਕਰ ਦਾਂਗੇ 100 ਰੁਪਈਆ।
ਤੇ ਦੁੱਧ ਉਤਰਾ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ 10 ਕਿਲੋ ਤੋਂ ਘੱਟ ਨਹੀਂ ਚਵਾਉਂਦੀ, ਵੱਧ ਹੀ ਚਵਾਊਗੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਹੋਰ ਵੀਰ ਜੀ ਇਹੋ ਹੀ ਜਿਹੜਾ ਸੂਆ, ਮਤਲਬ ਆਪਣੇ ਕੋਲ ਸੂਈ ਇੱਕ ਆ ਤੇ ਦੂਜੀ ਤੋਕੜ ਗੱਭਣ ਆ।
ਹਾਂਜੀ, ਬਾਕੀ
ਤਸੱਲੀ ਕਰਕੇ ਖੜੇ, ਜਿਹੜਾ ਸੂਇਆ ਤੇ ਦੂਜਾ ਪਾਸ ਕਰਕੇ।
ਇੱਥੇ ਆ ਕੇ ਪਾਸ ਕਰਕੇ ਖੜੇ।
ਤੇ ਜਿਹੜਾ ਅਸੀਂ ਮਤਲਬ ਆਨਲਾਈਨ ਘੱਲਾਂਗੇ, ਪਿੱਛੇ ਦੀ ਤੇ ਥਣਾਂ ਦੀ ਸਾਡੀ ਗਰੰਟੀ ਹੋਊ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ, ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਇੱਥੇ ਰਹਿਣ ਦੇ।
ਆ ਦੁੱਧ ਕਿੰਨਾ ਕਰ ਲੈਣਾ।